ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਡਤ ਸ਼ਿਵਦੱਤ ਇੱਕ ਬੜੇ ਵਿਦਵਾਨ ਬ੍ਰਾਹਮਣ ਸਨ। ਉਹਨਾਂ ਦਾ ਆਪਣਾ ਰਾਜ ਭਾਗ ਸੀ, ਪਰ ਹੁਣ ਉਹ ਬਿਰਧ ਹੋ ਗਏ ਸਨ। ਇਸ ਲਈ ਉਹ ਰਾਜ ਭਾਗ ਛੱਡ ਕੇ ਗੰਗਾ ਕੰਢੇ ਇੱਕ ਛੋਟੀ ਜਿਹੀ ਕੁਟੀਆ ਬਣਾ ਕੇ ਰਹਿੰਦੇ ਸਨ। ਉਹ ਦਿਨ ਰਾਤ ਭਗਵਾਨ ਰਾਮ ਦੀ ਬੰਦਨਾ ਕਰਦੇ ਸਨ ਅਤੇ ਦਿਲ ਵਿੱਚ ਇੱਕੋ ਤਾਂਘ ਸੀ ਕਿ ਪਰਮਾਤਮਾ ਦੇ ਰਾਮ ਰੂਪ ਵਿੱਚ ਪ੍ਰਤੱਖ ਦਰਸ਼ਨ ਹੋ ਜਾਣ। ਉਹ ਸਵੇਰੇ ਤੜਕੇ ਉੱਠਦੇ, ਇਸ਼ਨਾਨ ਕਰਦੇ, ਸੂਰਜ ਨੂੰ ਪਾਣੀ ਦਿੰਦੇ ਅਤੇ ਕੰਢੇ 'ਤੇ ਸਮਾਧੀ ਲਾ ਕੇ ਬੈਠ ਜਾਂਦੇ। ਲਿਵ ਭਗਵਾਨ ਰਾਮ ਦੇ ਚਰਨਾਂ ਵਿੱਚ ਜੁੜੀ ਹੁੰਦੀ। ਮਨ ਵਿੱਚ ਵਿਸ਼ਵਾਸ ਸੀ ਕਿ ਇੱਕ ਦਿਨ ਰਾਮ ਜੀ ਜ਼ਰੂਰ ਪ੍ਰਤੱਖ ਪ੍ਰਗਟ ਹੋਣਗੇ। ਪਰ ਸਮਾਂ ਬੀਤਦਾ ਜਾਂਦਾ, ਉਹਨਾਂ ਦੀ ਕਾਮਨਾ ਪੂਰੀ ਨਾ ਹੁੰਦੀ। ਪੰਡਤ ਸ਼ਿਵਦੱਤ ਦੀ ਬਿਰਧ ਅਵਸਥਾ, ਰਿਸ਼ੀਆਂ ਵਰਗੇ ਕੇਸ ਅਤੇ ਦਾੜ੍ਹਾ, ਨੂਰਾਨੀ ਚਿਹਰਾ ਅਤੇ ਭਗਤੀ ਭਾਵ ਵੇਖ ਕੇ ਲੋਕ ਉਹਨਾਂ ਨੂੰ ਪੂਜਣ ਲੱਗ ਪਏ। ਉਹ ਉਹਨਾਂ ਕੋਲ ਆਸਾਂ ਮੁਰਾਦਾਂ ਲੈ ਕੇ ਆਉਂਦੇ, ਉਹਨਾਂ ਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ, ਉਹ ਤ੍ਰਿਪਤ ਹੋ ਕੇ ਮੁੜਦੇ। ਪਰ ਵਿਚਾਰੇ ਸ਼ਿਵਦੱਤ ਦਾ ਆਪਣਾ ਹਿਰਦਾ ਅਤ੍ਰਿਪਤ ਅਤੇ ਅਸ਼ਾਂਤ ਸੀ। ਉਹ ਆਪਣੇ ਤਪ ਦੇ ਬਲ ਨਾਲੋਂ ਅਣਜਾਣ ਸੀ। ਉਹ ਇਸ ਗੱਲ ਵੱਲੋਂ ਅਣਜਾਣ ਸੀ ਕਿ ਲੋਕ ਉਹਨਾਂ ਦੀ ਮਾਨਤਾ ਕਰਦੇ ਹਨ ਅਤੇ ਉਹਨਾਂ ਨੂੰ ਧਿਆ ਕੇ ਜੋ ਆਸਾਂ ਕਰਦੇ ਹਨ, ਉਹ ਪੂਰੀਆਂ ਹੋ ਜਾਂਦੀਆਂ ਹਨ। ਉਹ ਤਾਂ ਆਪਣੇ ਆਪ ਸਧਾਰਨ ਰਾਮ ਭਗਤ ਜਾਣਦੇ ਸਨ ਅਤੇ ਇਸ ਆਸ 'ਤੇ ਜੀਂਦੇ ਸਨ ਕਿ ਭਗਵਾਨ ਉਹਨਾਂ 'ਤੇ ਤਰੁੱਠਣਗੇ ਅਤੇ ਉਹਨਾਂ ਨੂੰ ਪ੍ਰਤੱਖ ਰੂਪ ਵਿੱਚ ਦਰਸ਼ਨ ਦੇਣਗੇ ਅਤੇ ਜੀਵਨ ਤੋਂ ਮੁਕਤ ਕਰਨਗੇ। ਇਸੇ ਸਮੇਂ ਵਿੱਚ ਬਾਲ ਗੋਬਿੰਦ ਗੰਗਾ ਦੇ ਕੰਢੇ ਸਾਥੀਆਂ ਨਾਲ ਖੇਡਣ ਆਉਣ ਲੱਗੇ। ਪੰਡਤ ਸ਼ਿਵਦੱਤ ਨੇ ਵੀ ਉਹਨਾਂ ਨੂੰ ਵੇਖਿਆ। ਬਾਲ ਗੁਰੂ ਦਾ ਨੂਰਾਨੀ ਮੁਖੜਾ ਵੇਖ ਕੇ ਉਸ ਦੇ ਦਿਲ ਨੂੰ ਧੂਹ ਜਿਹੀ ਪਈ। ਉਸ ਨੂੰ ਇਸ ਦੇ ਕਾਰਨ ਦੀ ਸਮਝ ਨਾ ਪਈ। ਤਦੇ ਉਸ ਦੇ ਕੰਨਾਂ ਵਿੱਚ ਬਾਲ ਗੁਰੂ ਦੇ ਕੌਤਕਾਂ ਦੀਆਂ ਗੱਲਾਂ ਪੈਣ ਲੱਗੀਆਂ। ਉਹਨਾਂ ਨੇ ਇਹ ਵੀ ਸੁਣਿਆ ਸੀ ਕਿ ਪੀਰ ਭੀਖਣ ਸ਼ਾਹ ਵਰਗੇ ਰੱਬ ਨੂੰ ਪਹੁੰਚੇ ਹੋਏ ਫਕੀਰ ਨੇ ਉਹਨਾਂ ਨੂੰ ਰੱਬ ਦਾ ਰੂਪ ਮੰਨਿਆ ਹੈ ਅਤੇ ਉਹਨਾਂ ਦੇ ਚਰਨਾਂ 'ਤੇ ਸਜਦਾ ਕੀਤਾ ਹੈ। ਜੇ ਕੋਈ ਬਾਲ ਗੁਰੂ ਕੋਲ ਕਿਸੇ ਪ੍ਰਕਾਰ ਦੀ ਕੋਈ ਆਸ ਮੁਰਾਦ ਲੈ ਕੇ ਆਉਂਦਾ ਹੈ ਤਾਂ ਉਹ ਪੂਰੀ ਹੋ ਜਾਂਦੀ ਹੈ। ਪੰਡਿਤ ਸ਼ਿਵਦੱਤ ਨੇ ਮਨ ਵਿੱਚ ਧਾਰਿਆ ਕਿ ਜੇਕਰ ਬਾਲ ਗੋਬਿੰਦ ਉਸ ਦੇ ਮਨ ਦੀ ਆਸ ਨੂੰ ਸਮਝ ਕੇ ਰਾਮ ਦੇ ਰੂਪ ਵਿੱਚ ਉਸ ਨੂੰ ਪ੍ਰਤੱਖ ਦਰਸ਼ਨ ਦੇਣਗੇ ਤਾਂ ਉਹ ਉਹਨਾਂ ਨੂੰ ਪਰਮਾਤਮਾ ਦਾ ਅਵਤਾਰ ਮੰਨ ਲਵੇਗਾ ਅਤੇ ਉਹਨਾਂ ਦੀ ਪੂਜਾ ਕਰੇਗਾ। ਪੰਡਿਤ ਜੀ ਨੇ ਇਹ ਧਾਰਨਾ ਧਾਰੀ ਹੀ ਸੀ ਕਿ ਬਾਲਕ ਗੋਬਿੰਦ ਜੀ ਉਹਨਾਂ ਦੇ ਸਮਾਧੀ ਸਥਾਨ ਵੱਲ ਆ ਗਏ ਤੇ ਬੜੇ ਲਾਡ ਤੇ ਸਨੇਹ ਨਾਲ ਝਾਤਾ ਬੁਲਾਈ। ਪੰਡਿਤ ਜੀ ਦੀ ਬਿਰਤੀ ਸਮਾਧੀ ਵਿੱਚ ਜੁੜੀ ਹੋਈ ਸੀ। ਮਨ ਦੀਆਂ ਅੱਖਾਂ ਸਾਹਮਣੇ ਭਗਵਾਨ ਰਾਮ ਦੀ ਮੂਰਤ ਬਿਰਾਜਮਾਨ ਸੀ। ਬਾਲ ਗੋਬਿੰਦ ਦੀ ਝਾਤ ਦੀ ਕੋਮਲ ਧੁਨੀ ਨਾਲ ਉਹਨਾਂ ਦੀ ਲਿਵ ਟੁੱਟ ਗਈ। ਅੱਖਾਂ ਖੁੱਲ੍ਹੀਆਂ। ਉਹਨਾਂ ਦੇ ਬਿਰਧ ਨੇਤਰਾਂ ਨੇ ਆਪਣੇ ਸੁਪਨਿਆਂ ਦੇ ਪ੍ਰੀਤਮ ਭਗਵਾਨ ਰਾਮ ਨੂੰ ਬਾਲ ਰੂਪ ਵਿੱਚ ਸਾਕਸ਼ਾਤ ਸਾਹਮਣੇ ਖਲੋਤਾ ਵੇਖਿਆ। ਉਹਨਾਂ ਦਾ ਦਿਲ ਗਦਗਦ ਹੋ ਉੱਠਿਆ। "ਵਾਹ ਮੇਰੇ ਬਾਲਾ ਪ੍ਰੀਤਮ!" ਉਹਨਾਂ ਦੇ ਮੂੰਹੋਂ ਨਿਕਲ ਪਿਆ।
ਤੇ ਉਹ ਗੋਬਿੰਦ ਜੀ ਦੇ ਚਰਨਾਂ ਨਾਲ ਲਿਪਟ ਗਏ। ਸਾਰੇ ਨਗਰ ਵਿੱਚ ਇਹ ਗੱਲ ਫੈਲ ਗਈ ਕਿ ਬਾਲ ਗੁਰੂ ਜੀ ਨੇ ਪੰਡਿਤ ਸ਼ਿਵਦੱਤ ਨੂੰ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਹਨ ਅਤੇ ਉਹ ਉਹਨਾਂ ਦੇ ਭਗਤ ਬਣ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।